ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ 1 ਜੂਨ ਵਾਲੇ ਦਿਨ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ 1984 ਦੇ ਸਾਕੇ ਦੀਆਂ ਕੁਝ ਤਸਵੀਰਾਂ ਲਗਾਈਆਂ ਗਈਆਂ ਤਾਂ ਕਿ ਸੰਗਤ ਉਹਨਾਂ ਦੇ ਦਰਸ਼ਨ ਕਰ ਸਕੇ ਤੇ ਉਸ ਸਮੇਂ ਨੂੰ ਯਾਦ ਕਰ ਸਕੇ। ਤੇ ਇਹ ਤਸਵੀਰਾਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਦੇ ਬਾਹਰ ਲਗਾਈਆਂ ਗਈਆਂ ਤੇ ਇਹ 1 ਜੂਨ ਤੋਂ 6 ਜੂਨ ਤੱਕ ਇੱਥੇ ਰਹਿਣਗੀਆਂ। ਤੇ ਆਓ ਆਪਾਂ ਇੱਕ ਇੱਕ ਕਰਕੇ ਆਪ ਜੀ ਨੂੰ ਤਸਵੀਰਾਂ ਦਿਖਾਉਂਦੇ ਹਾਂ। ਤੇ ਨਾਲ ਇੱਕ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਇਹ ਜਾਣਕਾਰੀ ਵੀ ਦੇ ਦੇਵਾਂ ਕਿ ਕੱਲ੍ਹ ਤੋਂ 2 ਜੂਨ ਤੋਂ ਰੋਜ਼ ਸਵੇਰੇ 8 ਵਜੇ ਤੋਂ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਅਕਾਲ ਤਖਤ ਸਾਹਿਬ ਜੀ ਦੇ ਪਿਛਲੇ ਪਾਸੇ, ਉੱਥੇ ਜਿਹੜੇ ਪਾਵਨ ਸਰੂਪ ਜ਼ਖਮੀ ਹੋਏ ਸੀਗੇ 1984 ਦੇ ਸਾਕੇ ਦੇ ਵਿੱਚ, ਉਹਨਾਂ ਦੇ ਵੀ ਜਿਹੜੇ ਦਰਸ਼ਨ ਸੰਗਤ ਨੂੰ ਕਰਵਾਏ ਜਾਣੇ ਆ। ਤੇ ਆਨਲਾਈਨ ਜਿਹੜਾ ਆ SGPC Sri Amritsar YouTube channel ਤੇ ਜਾਂ Facebook page Shiromani Gurdwara Prabandhak committee ਉੱਤੇ ਵੀ ਦਰਸ਼ਨ ਕਰਵਾਏ ਜਾਣੇ ਆ ਉਸ ਸਰੂਪ ਦੇ। ਆਪ ਜੀ ਰੋਜ਼ਾਨਾ ਉੱਥੋਂ ਦਰਸ਼ਨ ਕਰ ਸਕਦੇ ਹੋ। ਤੇ ਹੁਣ ਆਓ ਆਪਾਂ ਇਹ ਤਸਵੀਰਾਂ ਇੱਕ ਵਾਰੀ ਦੇਖਦੇ ਹਾਂ ਤਾਂ ਕਿ ਅਸੀਂ ਇਸ ਸਮੇਂ ਨੂੰ ਯਾਦ ਕਰ ਸਕੀਏ।
ਇਹ ਸੰਗਤ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਹਮਲੇ ਤੋਂ ਬਾਅਦ ਦੀ, ਤੇ ਇਹ ਸ਼ਾਇਦ ਘੰਟਾ ਘਰ ਵਾਲੇ ਪਾਸੇ ਦੀ ਤਸਵੀਰ ਆ ਜਾਂ ਆਟਾ ਮੰਡੀ ਵਾਲੀ ਸਾਈਡ ਦੀ, ਕਲੀਅਰ ਨਹੀਂ ਹੋ ਰਿਹਾ। ਇਹ ਸੰਗਤ ਜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਅਦ ਜਿਹੜਾ ਮਲਬਾ ਡਿੱਗਾ ਥੱਲੇ, ਤੇ ਇਹ ਦੇਖੋ ਕਿਵੇਂ ਫੌਜੀ ਜਿਹੜੇ ਆ ਇਹਨਾਂ ਨੇ ਆਪਣੇ ਮੋਰਚੇ ਬਣਾਏ ਹੋਏ ਨੇ ਡਿਉਢੀ ਦੇ ਉੱਪਰ। ਇਹ ਫੌਜੀਆਂ ਦੇ ਲਾਗੇ ਬਾਅਦ ਦੇ ਹਮਲੇ ਤੋਂ ਬਾਅਦ ਲਾਗੇ ਸ਼ਹੀਦ ਸਿੰਘ ਸੰਗਤ ਸ਼ਰਧਾਲੂ ਜਿਹੜੇ ਡਿੱਗੇ ਪਏ ਨੇ, ਸ਼ਹੀਦ ਸ਼ਰਧਾਲੂ। ਸ੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ। ਇਹ ਸੰਗਤ ਜੀ ਬੁੰਗਾ, ਤੁਸੀਂ ਵੀਡੀਓ ਖਿਲਾਰ ਕੇ ਦੇਖ ਸਕਦੇ ਹੋ ਜਿੱਥੇ ਦੇਖਣੀ ਹੋਵੇ ਰੋਕ ਕੇ। ਇਹ ਟੰਕੀ ਹੈ ਜੀ, ਤੇ ਨਾਲੇ ਸਿੰਘਾਂ ਨੂੰ ਫੜਿਆ ਕਿੱਦਾਂ ਦੇਖੋ ਸ਼ਰਧਾਲੂਆਂ ਨੂੰ, ਸੰਗਤ ਨੂੰ ਅੰਦਰੋਂ। ਇਹ ਬੁੰਗੇ ਦੇ ਉੱਪਰ ਮੱਚਦੇ ਜਿਹੜੀ ਆ ਅੱਗ, ਤੇ ਇਹ ਦੇਖੋ ਕਿਵੇਂ ਇਹਨਾਂ ਨੇ ਫੋਟੋਆਂ ਖਿਚਾਈਆਂ ਖੜ੍ਹੇ ਹੋ ਕੇ ਸਾਹਮਣੇ। ਇਹ ਡਿਉਢੀ ਦੇ ਉੱਪਰ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਗੋਲੀਆਂ ਦੀਆਂ, ਅਜੇ ਵੀ ਗੋਲੀਆਂ ਦੇ ਨਿਸ਼ਾਨ ਨੇ। ਇਹ ਦੇਖੋ ਕਿੱਦਾਂ ਕਾਲਾ ਰੰਗ ਹੋ ਚੁੱਕਿਆ ਪੂਰਾ। ਫੌਜ ਅੰਦਰ ਤੱਕ ਜਿਹੜੀ ਆ ਇਸ ਵਕਤ ਪਰਿਕਰਮਾ ਦੇ ਵਿੱਚ ਤੱਕ ਜਿਹੜੀ ਆ ਜੋੜੇ ਲੈ ਕੇ ਵੜੀ ਆ। ਦੇਖੋ ਕਿੰਨੇ ਬੁਰੇ ਹਾਲ ਸਿੰਘ ਸਿੰਘਣੀਆਂ ਸ਼ਹੀਦ ਪਏ ਨੇ। ਵਾਹਿਗੁਰੂ ਵਾਹਿਗੁਰੂ। ਇਹ ਟਰਾਲੀਆਂ ਦੇ ਵਿੱਚ ਦੇਖੋ ਕਿੱਦਾਂ ਸੰਗਤ ਹੀ ਬਹੁਤੀ ਜਿਹੜੀ ਸ਼ਹੀਦ ਕੀਤੀ ਇਹਨਾਂ ਨੇ। ਤੇ ਇਹ ਸੰਗਤ ਜੀ ਤਸਵੀਰਾਂ ਜਿਹੜੀਆਂ ਆ ਲੱਗੀਆਂ ਸ੍ਰੀ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੇ ਦੀਵਾਨ ਹਾਲ ਦੇ ਬਾਹਰ। ਵਾਹਿਗੁਰੂ। ਇਸ ਤਰ੍ਹਾਂ ਧੂੰਆਂ ਉੱਠ ਰਿਹਾ, ਬਾਅਦ ਦੀਆਂ ਤਸਵੀਰਾਂ ਨੇ, ਪਰ ਧੂੰਆਂ ਉੱਠਦਾ ਤੁਹਾਨੂੰ ਨਜ਼ਰ ਆ ਰਿਹਾ। ਤੇ ਇਹ ਸੰਗਤ ਜੀ ਉਸ ਤੋਂ ਬਾਅਦ ਦੀ ਤਸਵੀਰ ਸ੍ਰੀ ਅਕਾਲ ਤਖਤ ਸਾਹਿਬ ਦੀ।
ਔਰ ਇਹ ਤੁਹਾਨੂੰ ਫੌਜ ਨਜ਼ਰ ਆ ਰਹੀ ਹੈ ਅੰਦਰ ਖਲੋਤੀ। ਔਰ ਇਹ ਕਿਸ ਤਰ੍ਹਾਂ ਧਮਾਕਿਆਂ ਦੇ ਨਿਸ਼ਾਨ। 3 ਸਾਲ ਦਾ ਬੱਚਾ ਸੰਗਤ ਜੀ, ਮੈਂ ਦਿਖਾ ਨਹੀਂ ਸਕਿਆ ਕਿਉਂਕਿ ਫੇਸਬੁੱਕ ਨੇ ਵੀਡੀਓ ਬੰਦ ਕਰ ਦੇਣੀ ਸੀ, ਜੋ ਹਾਲ ਸੀ ਬੱਚੇ ਦਾ। ਤੇ ਇਹ ਤਸਵੀਰਾਂ ਸੰਗਤ ਜੀ ਤੁਸੀਂ ਦੇਖੀਆਂ ਆ। ਸੋ ਧੰਨਵਾਦ ਦਰਸ਼ਨ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।